ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਹਿਲਾਂ ਜਿਹੜੇ ਮੇਰੇ ਸੂਟ ਪਾਇਆ ਹੋਇਆ ਹੈਗਾ, ਪਸ਼ਮੀਨੇ ਦਾ ਸੂਟ ਪਾਇਆ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਬਾਵਾਂ ਦਾ ਡਿਜ਼ਾਈਨ ਰੱਖਿਆ ਹੈਗਾ ਤੇ ਪਲੇਨ ਬਾਟਮ ਨਾਲ ਇਸ ਤਰ੍ਹਾਂ ਆਪਾਂ ਰੱਖਿਆ ਹੈਗਾ ਨੈਕ ਦਾ ਡਿਜ਼ਾਈਨ ਤੇ ਬਾਜੂ ਦਾ, ਘੇਰੇ ਦਾ ਵੀ ਇਦਾਂ ਹੀ ਡਿਜ਼ਾਈਨ ਰੱਖਿਆ ਹੈਗਾ। ਜਿਹੜੀ ਬਾਟਮ ਹੈਗੀ ਉਹ ਪਲੇਨ ਹੈਗੀ। ਇਹਦੇ ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾਉਣਾ ਚਾਹੁੰਦੇ ਹੋ, ਉੱਦਾਂ ਵੀ ਕਰਵਾ ਸਕਦੇ ਹੋਗੇ, ਜਾਂ ਫਿਰ ਤੁਸੀਂ ਜਿੱਦਾਂ ਮੈਂ ਸੂਟ ਦਿਖਾਇਆ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਆਪਣੇ ਟੇਲਰ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਜਿਹੜਾ ਫੈਬਰਿਕ ਹੈ, ਇਹਦੇ ਨਾਲ ਦਾ ਸੇਮ ਪ੍ਰਿੰਟ ਹੋਰ ਕਲਰ ਦੇ ਵਿੱਚ ਤੁਹਾਨੂੰ ਮਿਲ ਜੂਗਾ। ਇੱਕ ਇਹਦੇ ਵਿੱਚ ਮੋਰ ਪੰਖੀਆ ਕਲਰ ਹੈਗਾ ਤੇ ਇੱਕ ਇਹਦੇ ਵਿੱਚ ਗ੍ਰੀਨ ਕਲਰ ਅਵੇਲੇਬਲ ਹੈਗਾ। ਸਿਰਫ ਦੋ ਸੂਟ ਨੇਗੇ ਸੇਮ ਸੂਟ ਦੇ ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਸੂਟ ਹੈਗਾ ਤੇ ਮੈਨੂੰ ਬਹੁਤ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਲੱਗਿਆ। ਲਓ ਜੀ, ਇਸ ਤਰ੍ਹਾਂ ਹੀ ਸੂਟ ਬਣਿਆ ਹੋਇਆ ਹੈਗਾ, ਦੇਖੋ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਸੂਟ ਚਾਹੀਦੇ ਨੇਗੇ ਪਸ਼ਮੀਨੇ ਦੇ, ਕੁੱਲੂ ਦੇ ਸੂਟ ਸੀਗੇ ਤੇ ਆਪਾਂ ਲੈ ਕੇ ਆਏਂਗੇ ਸੂਟ। ਲਓ ਜੀ, ਪਲੱਸ ਸ਼ਾਲ ਨਾਲ ਆਪਾਂ ਜਿਹੜੇ ਨੇਗੇ ਸੂਟ ਲੈ ਕੇ ਆਇਆਂਗੇ। ਤੇ ਇਦਾਂ ਇਹਦਾ ਨੈਕ ਬਣਿਆ ਹੋਇਆ ਹੈਗਾ, ਮਹਿਰੂਨ ਕਲਰ ਦੇ ਵਿੱਚ ਸੂਟ ਹੈਗਾ। ਲਓ ਜੀ, ਇਦਾਂ ਦਾ ਬਣਿਆ ਹੋਇਆ ਹੈਗਾ ਨੈਕ, ਦੇਖੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਸ ਤਰ੍ਹਾਂ ਬਣਿਆ ਹੋਇਆ ਹੈਗਾ ਨੈਕ, ਮਹਿਰੂਨ ਕਲਰ ਦੇ ਵਿੱਚ ਹੈ, ਪਲੱਸ ਘੇਰਾ ਵੀ ਬਣਿਆ ਹੋਇਆ ਹੈਗਾ। ਲਓ ਜੀ, ਤੇ ਬਾਜੂ ਨੇਗੀਆਂ। ਆ ਆ ਜਾਊਗਾ ਇਹਦਾ ਬੈਕ, ਨਹੀਂ ਇਹ ਸ਼ਾਲ ਆ ਜਾਊਗਾ, ਇਹਦੇ ਨਾਲ ਹੀ ਸ਼ਾਲ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਦਾ, ਦੇਖੋ ਦੇਖੋ। ਤੇ ਪਲੱਸ ਆ ਜਾਣਗੀਆਂ ਬਾਹਾਂ ਤੇ ਜਿਹੜੀ ਇਹ ਵਾਲੀ ਸਾਈਡ ਹੈਗੀ ਇਹ ਆ ਜਾਊਗੀ ਬੈਕ ਤੇ, ਇਹ ਆ ਜਾਊਗਾ ਫਰੰਟ। ਜਿਹੜਾ ਨੈਕ ਬਣਿਆ ਹੋਇਆ ਹੈਗਾ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਇਸ ਤਰ੍ਹਾਂ ਇਹ ਫਰੰਟ ਬਣਿਆ ਹੋਇਆ ਹੈਗਾ ਸਾਰਾ, ਇਸ ਤਰ੍ਹਾਂ ਇਹਦੇ ਵਿੱਚ ਦੇਖੋ ਬੂਟੀ ਹੈਗੀ, ਸਾਰਾ ਨੈਕ ਬਣਿਆ ਹੋਇਆ ਪਲੱਸ ਘੇਰਾ ਹੈਗਾ। ਇਹ ਰਹੇਗੀ ਜੀ ਸ਼ਰਟ ਦੀ ਬੈਕ ਰਹੇਗੀ, ਬੈਕ ਵਾਲਾ ਪੀਸ ਹੈਗਾ।
ਤੇ ਇਹ ਰਹਿਣਗੀਆਂ ਬਾਹਾਂ ਤੇ ਪਲੱਸ ਨਾਲ ਹੈਗਾ ਗਾ ਸ਼ਾਲ। ਇਹ ਸਾਰਾ ਹੈਗਾ ਜੀ ਸ਼ਾਲ। ਦੇਖੋ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਸ਼ਾਲ ਤੇ, ਤੇ ਇੱਧਰ ਵੀ ਬਾਰਡਰ ਬਣਿਆ ਹੋਇਆ। ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਲਓ ਜੀ, ਨਾਲ ਰਹੇਗੀ ਪਲੇਨ ਬਾਟਮ। ਪਿਓਰ ਪਸ਼ਮੀਨੇ ਦੇ ਸੂਟ ਨੇਗੇ। ਪ੍ਰਾਈਸ ਰਹੇਗਾ ਜੀ 1850, ਪਲੱਸ ਸ਼ਿਪਿੰਗ ਰਹੇਗੀ। ਇਹਦੇ ਵਿੱਚ ਕਲਰ ਹੈਗੇ ਨੇ ਅਵੇਲੇਬਲ। ਪਹਿਲਾ ਕਲਰ ਸੀਗਾ ਮਹਿਰੂਨ, ਮੈਂ ਤੁਹਾਨੂੰ ਸਾਰਾ ਦੱਸ ਚੁੱਕੀ ਹੈਗੀ ਹਾਂ ਨਾ ਵੀ ਕਿੱਦਾਂ। ਤੇ ਸੈਕਿੰਡ ਕਲਰ ਹੈਗਾ ਗਾ ਲਵੈਂਡਰ ਸ਼ੇਡ ਹੈਗਾ ਸੈਕਿੰਡ। ਤੇ ਬਹੁਤ ਸੋਹਣੇ ਕਲਰ ਨੇਗੇ। ਲਓ ਜੀ, ਮੈਂ ਪਹਿਲੇ ਸੂਟ ਦੇ ਵਿੱਚ ਸਾਰਾ ਤੁਹਾਨੂੰ ਦਿਖਾ ਚੁੱਕੀ ਹਾਂਗੀ, ਸੇਮ ਹੀ ਪ੍ਰਿੰਟ, ਡਿਜ਼ਾਈਨ, ਕਲਰ ਆਏ ਕਲਰ ਨੇਗੇ, ਅਲੱਗ-ਅਲੱਗ ਨੇਗੇ। ਇਸ ਤਰ੍ਹਾਂ ਰਹੇਗਾ ਜੀ ਅਗਲਾ ਨੈਕਸਟ ਕਲਰ। ਇਹ ਵੀ ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਇਸ ਤਰ੍ਹਾਂ ਬਣੇ ਹੋਏ ਨੇ, ਦੇਖੋ, ਬਹੁਤ ਜ਼ਿਆਦਾ ਸੋਹਣੇ। ਤੇ ਪਲੱਸ ਸ਼ਾਲ ਨੇਗੇ, ਇਸ ਤਰ੍ਹਾਂ ਰਹੇਗਾ ਘੇਰਾ। ਲਓ ਜੀ, ਤੇ ਅਗਲਾ ਕਲਰ ਹੈਗਾ ਇਹਦਾ ਮਜੈਂਟਾ। ਇਸ ਦੇ ਵਿੱਚ ਅਗਲਾ ਕਲਰ ਹੈਗਾ ਮਜੈਂਟਾ। ਸੇਮ ਡਿਜ਼ਾਈਨ ਬਣਿਆ ਹੋਇਆ ਹੈਗਾ ਘੇਰੇ ਦਾ ਵੀ, ਬਾਹਾਂ ਪਲੱਸ ਸ਼ਾਲ ਤੇ ਨੈਕ ਹੈ ਇਹਦਾ ਵੀ ਸੇਮ ਕਲਰ, ਬਸ ਅਲੱਗ ਹੈਗਾ, ਮਜੈਂਟਾ ਕਲਰ ਦੇ ਵਿੱਚ ਹੈ। ਤੇ ਅਗਲਾ ਕਲਰ ਹੈਗਾ ਗਾ ਬੇਬੀ ਬਲੂ। ਲਓ ਜੀ, ਕਲਰ ਇਹ ਵੀ ਕਾਫੀ ਜ਼ਿਆਦਾ ਸੋਹਣਾ ਰਹੇਗਾ। ਇਹ ਵੀ ਇਦਾਂ ਨੈਕ ਬਣਿਆ ਹੋਇਆ ਹੈਗਾ, ਘੇਰਾ ਪਲੱਸ ਸ਼ਾਲ ਤੇ ਬਾਜੂ ਨੇਗੀਆਂ। ਬੈਕ ਹੈ ਜਿਹੜੀ ਪਲੇਨ ਹੈਗੀ, ਉਹ ਤੇ ਕੋਈ ਵੀ ਮਤਲਬ ਪ੍ਰਿੰਟ ਵਗੈਰਾ ਨਹੀਂ ਹੈਗਾ। ਤੇ ਇਸ ਤਰ੍ਹਾਂ ਇਹ ਸੂਟ ਨੇਗੇ। ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਇਹ ਸੂਟ ਚਾਹੀਦੇ ਨੇ। ਆਪਣੇ ਕੋਲੇ ਚਾਰ ਸੂਟ ਅਵੇਲੇਬਲ ਨੇਗੇ ਤੇ ਨਾਲ ਪਲੱਸ ਸ਼ਾਲ ਨੇਗੇ। ਤੁਸੀਂ ਲੈ ਸਕਦੇ ਹੋਗੇ ਇਹ ਵਾਲੇ ਸੂਟ, ਕਾਫੀ ਜ਼ਿਆਦਾ ਸੋਹਣੇ ਨੇ। ਪ੍ਰਾਈਸ ਰਹੇਗਾ 1850, ਪਲੱਸ ਸ਼ਿਪਿੰਗ ਰਹੇਗਾ ਪ੍ਰਾਈਸ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਸੋਹਣਾ ਸਿਲਕ ਦਾ ਸਟੱਫ ਹੈਗਾ, ਪਿਓਰ ਦੇ ਵਿੱਚ ਹੈ ਤੇ ਆਲ ਓਵਰ ਸੂਟ ਰਹਿਣਗੇ। ਬਹੁਤ ਲਾਈਟ weight stuff ਹੈਗਾ ਇਹ ਤੇ ਇੱਕ ਨਵੀਂ ਜਿਹੀ ਚੀਜ਼ ਤੁਹਾਡੇ ਲਈ ਲੈ ਕੇ ਆਏ ਆਂਗੇ। ਇਸ ਤਰ੍ਹਾਂ ਇਹਦਾ ਰਹੇਗਾ ਜੀ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ, ਇੱਦਾਂ ਰਹੇਗਾ ਪ੍ਰਿੰਟ। ਕਾਫੀ ਜ਼ਿਆਦਾ ਸਰਦਾਰੀ ਜਿਹੇ ਸੂਟ ਨੇਗੇ, ਨਵੀਂ ਜਿਹੀ ਚੀਜ਼ ਹੈ, ਆਲ ਓਵਰ ਸੂਟ ਨੇਗੇ। ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਆਲ ਓਵਰ ਸੂਟ ਚਾਹੀਦੇ ਨੇਗੇ। ਵਿਦਆਊਟ ਦੁਪੱਟਾ ਰਹਿਣਗੇ। ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਲਾਈਟ weight ਹੈਗਾ। ਲਓ ਜੀ, ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸ ਰਹੇਗਾ 2550, ਪਲੱਸ ਸ਼ਿਪਿੰਗ ਹੈ ਇਹਨਾਂ ਦੀ। ਲਓ ਜੀ, ਇਹਦੇ ਵਿੱਚ ਕਲਰ ਮੈਂ ਤੁਹਾਨੂੰ ਸਾਰੇ ਦਿਖਾ ਦਿੰਨੀ ਆ। ਅਗਲਾ ਕਲਰ ਹੈਗਾ ਗਾ ਰੋਜ਼ ਰੈੱਡ, ਕਾਫੀ ਜ਼ਿਆਦਾ ਸੋਹਣਾ। ਇਹਨੂੰ ਪਾਰਟੀ ਵੇਅਰ ਜਿੱਦਾਂ ਮਰਜ਼ੀ ਤੁਸੀਂ ਸੂਟ ਬਣਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਦੇਖੋ, ਨਿਊ ਹੈ ਟ੍ਰੈਂਡ ਦੇ ਵਿੱਚ। 2550 ਪ੍ਰਾਈਸ ਹੈਗਾ। ਲਓ ਜੀ, ਬਹੁਤ ਹਲਕਾ ਫੈਬਰਿਕ ਹੈ, ਬਹੁਤ ਲਾਈਟ weight ਹੈਗਾ।
ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇਗੇ। ਲਾਸਟ ਹੈਗਾ ਦੇਖੋ, ਲਵੈਂਡਰ ਦੇ ਵਿੱਚ ਸ਼ੇਡ ਹੈ। ਇਹ ਵੀ ਜਿਹੜਾ ਸ਼ੇਡ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਲਾਈਨਿੰਗ ਲੱਗੂਗੀ। ਲਓ ਜੀ ਦੇਖੋ, ਇਹ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋ, ਤੁਸੀਂ ਇਦਾਂ ਵੀ ਇਹਨਾਂ ਨੂੰ ਬਣਵਾ ਸਕਦੇ ਹੋ ਡਿਜ਼ਾਈਨ ਬਣਾ ਕੇ, ਤੇ ਇਦਾਂ ਵੀ ਬਣਾ ਸਕਦੇ ਹੋਗੇ। ਕੋਈ ਵੀ ਤੁਸੀਂ ਡਿਜ਼ਾਈਨ ਬਣਵਾ ਲਓ ਵਧੀਆ ਜਿਹਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀਡੀਓ ਕਿਵੇਂ ਦੀ ਲੱਗੀ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕੱਲ ਜਿਹੜੇ ਸੂਟ ਪਾਏ ਸੀਗੇ ਆਪਾਂ ਹਨਾ, ਉਹ ਭੈਣਾਂ ਕਹਿੰਦੀਆਂ ਸੀਗੀਆਂ ਵੀ ਸਾਨੂੰ ਨਹੀਂ ਪਤਾ ਲੱਗਿਆ ਨਾ, ਹੀਟਰ ਦੀ ਲਾਈਟ ਪੈ ਰਹੀ ਸੀਗੀ। ਜਿੰਨੇ ਕਿ ਮੇਰੇ ਕੋਲ ਪ੍ਰਿੰਟ ਅਵੇਲੇਬਲ ਨੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਾਕੀ ਸੋਲਡ ਹੋ ਚੁੱਕੇ ਨੇਗੇ। ਦੇਖੋ ਆ ਵੀ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਇਹ ਪਸ਼ਮੀਨੇ ਦੇ ਵਿੱਚ ਨੇ, 1550 ਪ੍ਰਾਈਸ ਵਾਲੇ ਸੀਗੇ। ਜਿਹੜਾ ਲਵਲੀਨ ਦਾ ਸੂਟ ਹੋਊਗਾ ਤੇ ਇਹਦੇ ਵਿੱਚ ਉਹਦਾ ਪ੍ਰਾਈਸ ਰਹੇਗਾ 1850। ਲਓ ਜੀ ਦੇਖੋ, ਜਿਹੜੇ ਮੈਂ ਰਹਿ ਗਏ ਬਸ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹੈਗੀ। ਦੇਖੋ ਪ੍ਰਿੰਟ ਕਲਰ ਕਾਫੀ ਜ਼ਿਆਦਾ ਸੋਹਣਾ ਹੈ ਇਹ ਵਾਲਾ ਵੀ। ਤੇ ਅਗਲਾ ਦੇਖੋ ਜੀ, ਇਹ ਲਵਲੀਨ ਦਾ 1850 ਪ੍ਰਾਈਸ ਰਹੇਗਾ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਗੀ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।